ਕਾ ਕੰਮ ਕਾਂਡੇ ਛੋਟੇ ਬੱਚੇ ਉਹ ਦਿਨ ਸ਼ਰਮ ਨਹੀਂ ਆਈ ਤੇ ਤਾਂ ਬੱਚੇ ਲੈ ਕੇ ਪਰਵਾ ਨਹੀਂ ਚਲੀ ਉਹ ਦਿਨ ਸ਼ਰਮ ਨਹੀਂ ਆਈ ਜਿੱਦਾਂ ਬਿੰਨਾ ਕੋ ਮਿਲ ਮੈਨੂੰ ਛੱਟ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ ਉਸ ਦਿਨ ਮੈਂ ਮਿੱਚਾ ਮਟਰ ਤੋੜ ਕੇ ਕੋ ਮਿਲ ਕੇ ਜਰਾ ਕੀਤਾ ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਏ ਤੇ ਨਹੀਂ ਉਹਨੇ ਮੈਨੂੰ ਸੱਫੀ ਦੇਣੀ ਉਹਨੇ ਮੈਂ ਭਾਂਡੇ ਚਾਹ ਵੀ ਕਰਕੇ ਮੈਂ ਸੱਫੀ ਲੈਣੀ ਕੋਲ ਉਹ ਟੈਮ ਉਹ ਸੱਫੀ ਨਹੀਂ ਸ਼ਰਮਾਈ ਤੇ ਉਹ ਹੀ ਮੈਂ ਤਾਂ ਕਿੱਦਾਂ ਮਰਦੀ ਕਰੋ ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਸੰਗਤ ਜੀ ਸਾਡੀ ਬਾਪ ਦੇ ਦੇਸ਼ਾ ਵਿੱਚ ਮਦਦ ਕਰੋ ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ ਆ ਵੀ ਤੁਹਾ ਪੈਰ ਮੇਰੇ ਵੀ ਆ ਕੇ ਮੰਗਦਾ ਪਾਪਾ ਜੀ ਮੇਰੀ ਜਿਹੜੀ ਵੀਡੀਓ ਹਾਂਜੀ ਆ ਸੰਗਤ ਜੀ ਜਿਹੜੀ ਜਿਹੜੀ ਇੰਟਰਵਿਊ ਨੇ ਉੱਤੇ ਸੁਣੋ ਮੈਂ ਕੀ ਕਿਹਾ ਮੈਂ ਇਹ ਕਿਹਾ ਵਾ ਕਿ ਜਿਹੜੇ ਭੈਣ ਭਰਾ ਮੇਤੋਂ ਲੰਘਦੇ ਨਹੀਂ ਮੈਂ ਕਿਤੇ ਰੋਕੇ ਜਾਇਆ ਕਰੋ ਕਿ ਮੇਰਾ ਘਰ ਦਾ ਕੰਮ ਕਰਾ। ਮੰਮੀ ਇਹ ਮੰਨਣਾ ਉਹ ਵੀ ਘਰੇ ਆਇਆ ਤੇ ਉਹਨੇ ਹਾਂਜੀ ਸਾਡੀ ਕਿੰਨੀ ਮਦਦ ਕੀਤੀਗਾ 1 ਲੱਖ ਰੁਪਏ ਮੈਨੇ ਦਿੱਤਾ ਉਹਨਾਂ ਨੇ ਉਹਨਾਂ ਦੀ ਆਪ ਕੋਲ ਜੀ ਵੀ ਅੱਜ ਉਹਨਾਂ ਦਾ ਮੰਮਾ ਮੇਰੇ ਕਹਿ ਰਹੇ ਕਿ ਮੈਂ ਪੋਤੇ-ਪੋਤੀ ਨੂੰ ਗੱਲਾਂ ਲਾਉਂਗੀ ਉਹ ਮੋਂ ਦੀ ਗੱਲ ਨਹੀਂ ਕੀਤੀ ਹੈ ਗੱਲ ਸੁਣੀ ਗੱਲ ਕਿ ਨੌ ਨਹੀਂ ਲਿਓਣੀ ਤੇ ਪੋਤੇ-ਪੋਤੀਆਂ ਵੀ ਨਹੀਂ ਮਿਲਣਗੇ ਨਹੀਂ ਨੌ ਨੌ ਲਾਉਣ ਦਾ ਮਤਲਬ ਨਹੀਂ ਮੇਰੇ ਵੀ ਤੌਰ ਤੋਂ ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂਤ ਲਾਇਕ ਨਹੀਂ ਕਰਦੇ ਸ਼ੁਰੂਤ ਪਿਆਰ ਨਹੀਂ ਕਰਦੇ ਹੈਗੇ ਕੋਈ ਗੱਲ ਨਹੀਂ ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ ਆਪਾ ਇਹਨੇ ਨਿਆਣੇ ਲੈ ਕੇ ਚਲ ਜਾਏ ਇਹਨੇ ਕੁੜੀਆਂ ਲੈ ਕੇ ਚਲ ਜਾਣੀਆਂ ਉਹਨੇ ਇੱਥੇ ਬੰਦੇ ਆਉਣੇ ਜਾਣੇ ਆਪਾ ਨਹੀਂ ਵੇਖਣਾ ਪੀਏ ਕੀ ਕਰਦੀ ਹੈ ਪਰ ਹੁਣ ਜਿਹੜੇ ਵਸਾ ਕਰਦੇ ਇਹ ਨਹੀਂ ਪਤਾ ਉਹਨੂੰ ਦੇਖਣ ਲਾਲ ਰਹਿੰਦੀਆਂ ਸੀ ਕੀ ਨਾ ਤੁਹਾਡਾ ਮੈਂ ਵੀਡੀਓ ਪਾਈ ਹੈ ਸਾਰੇ ਜਾਣੇ ਦੀ ਵੀਡੀਓ ਦੇਖਣ ਦੇ ਦਾ ਕੀ ਟੱਕਰ ਇਹ ਸੋਹਲਾ ਆਇਆ ਜਿੱਦਾਂ ਮਾਲਾ ਹਾਂਜੀ ਮਤਲਬ ਮੈਂ ਤੁਹਾਨੂੰ ਸ਼ੁਰੂ ਤੋਂ ਗੱਲ ਦੱਸ ਦਿੰਦੀ ਹਾਂ ਪਾਪਾ ਦੇ ਮੰਮਾ ਦਾ ਜਦੋਂ ਵਿਆਹ ਹੋਇਆ ਉਹਨੂੰ ਬਾਹਰ ਉਸ ਤੋਂ ਬਿਨਾਂ ਉਹ ਮਿਸਪੀਨੀ ਹੋਇਆ ਮਿਸ ਅੰਡਰਸਟੈਂਡਿੰਗ ਸੋਈਆਂ ਹੈ ਨਾ ਲੜਾਈ ਤੇ ਕਿਹੜੇ ਚੱਲ ਗਏ ਲੜਾਈ ਤੇ ਕਿਹੜੇ ਚੱਲ ਗਏ ਮੇਰਾ ਜਨਮ ਹੋਇਆ ਉਸ ਤੋਂ ਬਾਅਦ ਮੇਰੇ ਭਰਾ ਦਾ ਜਨਮ ਹੋਣਾ 5 ਮਹੀਨੇ ਦੇ ਵਿੱਚ ਮੇਰੇ ਭਰਾ ਦੇ ਜਨਮ ਤੋਂ ਬਾਅਦ ਲੜਾਈਆਂ ਚੱਲੋ ਨੀ ਸ਼ੁਰੂ ਹੋ ਗਿਆ ਤੇ ਜਿੱਦ ਤੋਂ ਮੇਰਾ ਹਾਂ ਲੀਗਾ ਸਪਾ ਤੁਹਾਡੇ ਪਾਪਾ ਦੀ ਵੀਡੀਓ ਆਈ ਜਾਂ ਤਾਂ ਫਿਰ ਅਸੀਂ ਸਾਨੂੰ ਇੱਥੇ ਆਉਣਾ ਪੈ ਗਿਆ ਵੀਰਾ ਭਰਾਵਾਂ ਨਾਲ ਉਹਦਾ ਵਿਆਹ ਇਹਦਾ ਕੀ ਮਤਲਬ ਹੈ ਵੀਰ ਜੀ ਜਦੋਂ ਮੇਰੇ ਪਾਪਾ ਸਾਨੂੰ ਕੁੱਟਦੇ ਮਾਰਦੇ ਸੀ ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਮੈਂ ਉਦੋਂ ਤਾਂ ਮੈਂ ਛੋਟੀ ਸੀ ਮੈਨੂੰ ਕੀ ਪਤਾ ਹਣਾ ਮੈਨੂੰ ਜਿਹੜੀ ਮੈਂ ਵੀਰੇ ਨੂੰ ਕਹੀ ਸੀ ਕਿ ਮਸੇ ਕਰਕੇ ਸਾਨੂੰ ਕੁੱਟਦੇ ਆ ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਦੋਂ ਉਹਦੀ ਫੋਟੋ ਵੀਡੀਓ ਵੇਖੀ ਫੋਟੋ ਅਨੱਤ ਮੈਨੂੰ ਹੁਣ ਜਦ ਕਿ ਜਦ ਮੈਂ ਵੇਖਿਆ ਮੈਂ ਕਿਤਾ ਮਤਲਬ ਮੇਰੇ ਪਾਪਾ ਦੇ ਮਤਲਬ 4 ਸੈਕਿੰਡ ਹੈ ਤੇ ਕਿਉਂਕਿ ਮੈਂ ਮੈਂ ਤਾਂ ਉਹ ତ ਮਾਰ ਕਰਦੇ ਵੀਰ ਜੀ ਬੁੱਟ ਮਾਰੇਸ ਕਰਕੇ ਕਰਦੀ ਸੀ ਮम्मा ਕਹਿੰਦੇ ਸੀ ਮੈਨੂੰ ਸੌਦਾ ਲਿਆਂ ਦੋ ਤੇ ਵੀ ਆ ਜੀ 20 30 ਰੁਪਏ ਦੇਣੇ ਤੇ ਕਹਿੰਨਾ ਕਿ ਹਲੇ ਸੌਦਾ ਲਾਇਆ ਤੇ ਇਹ ਵੀ ਦਾ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿਉਂ ਸਾਰੇ ਰਸਣ ਮਿੰਨੇ ਸੀ ਜਦੋਂ ਦਾ ਮੇਰੇ ਮम्मा ਦਾ ਵਿਆਹ ਹੋਇਆ ਅੱਜ ਵੀ ਸਾਡਾ ਰਸਣ ਮਿੰਨੇ ਤੋਂ ਆਂਦਾ ਵਾ ਕਣਕ ਚੋਲ ਬੋੜੋਂ ਤੋਂ ਆਂਦਾ ਵਾ ਜਿੱਦ 14 ਸਾਲ ਕੇ 15ਵਾਂ ਸਾਲ ਨੂੰ ਚੜ ਗਿਆ ਅੱਛਾ ਉਹਨਾਂ ਨੇ ਅੰਮ੍ਰਿਤਸਰੇ ਦਾ ਤੁਹਾਨੂੰ ਪਤਾ ਨਾ ਨਹੀਂ ਵੀਰ ਜੀ ਇਹ ਨਹੀਂ ਮੈਨੂੰ ਪਤਾ ਉਹਨਾਂ ਨੇ ਵੀਡੀਓ ਦੇ ਵਿੱਚ ਕਾ ਵੀ ਮੈਨੂੰ 15 ਸਾਲ ਹੋ ਗਏ ਅੰਮ੍ਰਿਤਸਰੇ ਮੇਰੇ ਰੋਕੀਦਰ ਨੂੰ ਲਾਇਆ ਤੇ ਮੇਰਾ ਪਿਆਰੀ ਸੱਫੇ ਕਹਿੰਦਾ ਕਿ ਤੇਂਡਾ ਜਾਪੋ ਸੀ ਨਹੀਂ ਇਹ ਗੱਲ ਨੰਬਰ ਤੋਂ ਕਿਹਾ ਉਹਨੇ ਸਿੱਖਾ ਪਾਇਆ ਪਾਇਆ ਕਰਕੇ ਆਈ ਆਏ ਜੀਤੂ ਜੀ ਜਦੋਂ ਸਾਡੇ ਪਾਪਾ ਤੁਹਾਨੂੰ ਛੱਡਦੇ ਸੀ ਮੈਨੂੰ ਨਹੀਂ ਮੈਂ ਤਾਂ ਨਹੀਂ ਕਦੇ ਉਹ ਵੀ ਕਿਉਂਕਿ ਮੇਰੇ ਪਾਪਾ ਦੀ ਦਾੜੀ ਹੁੰਦੀ ਸੀ ਪਰ ਨਾ ਮੰਨਦੇ ਸੀ ਜਿੱਟਾਲਾ ਸੇਵ ਜਾਂਦੇ ਸੀ ਠੀਕ ਆ ਉਸ ਤੋਂ ਬਾਅਦ ਜਦੋਂ ਸਾਡੀ ਮਮਥ ਸੈਪਰੇਟ ਹੋ ਗਏ ਨੇ ਉਸ ਤੋਂ ਬਾਅਦ ਹੀ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ ਜਿੰਦੂ ਜਾਣੇ ਹਰ ਸੰਡੇ ਜਾਂਦੇ ਹੋ ਕੇ ਕੀ ਆਪਣੀਆਂ ਕਰਦੇ ਆ ਤੇ ਜੇ ਅਸੀਂ ਆਪਣਾ ਫੋਖਾ ਚਲਾ ਰਹੇ ਆ ਸਾਡੇ ਵਧੀਆ ਗੱਲ ਫੋਕੇ ਫੋਕੇ ਚਰਉਣ ਦੀ ਗੱਲ ਵਧੀਆ ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਤੁਹਾਨੂੰ ਕਿ ਤੁਸੀਂ ਸਿੱਖਿਆ ਦੇ ਵਿੱਚੋਂ ਹਾਂਜੀ ਆ ਸਿਰ ਤੇ ਤੇ ਕਿਹਨੇ ਨਹੀਂ ਮੈਂ ਅੱਜ ਦੁਹਰਾ ਗਿਆ ਤਾਂ ਤੇ ਪਰ ਤੁਮੀ ਕੋਈ ਨਹੀਂ ਪਾਪਾ ਕੋਈ ਬਾਹਰੋਂ ਕਰੇ ਕਾਰੇ ਪਾਣੀ ਤੇ ਅਸੀਂ ਅੱਗੇ ਆਪਾਂ ਕੋਈ ਦਾਵੀ ਆਪਾਂ ਸਿੱਖਨੇ ਆ ਤੇਾਰੇ ਹੁਣ ਹੁਣ ਵੇਖੋ ਨਿਹੰਗ ਸਿੰਘ ਆ ਜੇ ਤੇ ਧੀ ਭਣ ਦੀ ਇੱਜ਼ਤ ਪਤਾ ਹੋ ਬਚਾਉਣ ਦੇ ਖਾਤਰ ਆਪਣੇ ਆਰਮਾਨ ਸਾਰ ਵਾਰ ਦਿੰਦਾ ਕਿ ਮੈਂ ਤੇ ਧੀ ਭਣ ਦੀ ਇੱਜ਼ਤ ਬਚਾਵਾਂ ਸਿਰ ਦੇ ਤੇ ਜੁਮਈਆਂ ਰੱਖਣੀਆਂ ਪਾਉਣੀਆਂ ਤੁਸੀਂ ਸਿਰ ਦੇ ਤੇ ਜੁਮਈ ਨਹੀਂ ਰੱਖੀ ਸਭ ਤੋਂ ਵੱਡੀ ਗੱਲ ਇਹ ਤੁਸੀਂ ਮਿਹਨਤ ਜਿੱਦਾ ਮਰਜ਼ੀ ਕਰੋ ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਸੰਗਤ ਜੀ ਸਾਡੀ ਬਾਹਰਲੇ ਦੇਸ਼ਾਂ ਵਿੱਚ ਮਦਦ ਕਰੋ ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ ਉਹ ਖਾਤੂ ਪੈਰ ਮੇਰੇ ਵੀ ਅੱਗੇ ਮੰਗਦਾ ਪਾਪਾ ਜੀ ਮੇਰੀ ਜਿਹੜੀ ਵੀਡੀਓ ਲੋਕਾ ਘੁੜਦਾ ਹਾਂ ਹਾਂਜੀ ਆ ਸੰਗਤ ਜੀ ਤੁਸੀਂ ਮੇਰੀ ਜਿਹੜੀ ਇੰਟਰਵਿਊ ਨੇ ਉਹ ਤੁਸੀਂ ਸੁਣੋ ਮੈਂ ਕੀ ਕਿਹਾ ਮੈਂ ਇਹ ਕਿਹਾ ਵਾ ਇਹ ਪੈੜ ਪੈੜ ਮੇਤੋਂ ਲੰਗਦੇ ਨਹੀਂ ਮੈਨੂੰ ਕਿਤੇ ਰੋਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਬਾਹਰ ਵੇਖੋ ਜਿੱਥੇ ਇੱਥੇ ਪਰਾ ਮੰਨਾ ਵੀ ਮਨਜੀਤ ਸਿੰਘ ਮੰਨਾ ਆਉਣਾ ਉਹ ਵੀ ਖਰੇ ਆਇਆ ਤੇ ਉਹਨੇ ਹਾਂਜੀ ਤੁਹਾਡੇ ਲਈ ਮਦਦ ਕੀਤੀ ਹੈ 1 ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ ਉਹਨਾਂ ਦੀ ਆਪ ਕੋਲ ਆਈ ਸੀ ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ ਅੱਜ ਵੀ ਅੱਜ ਉਹਨਾਂ ਦਾ ਕਾਲ ਆਇਆ ਸੀ ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ ਤੁਸੀਂ ਦੇਖੋ ਅਸੀਂ ਤੁਹਾਡੇ ਕੰਮ ਦੇ ਨਾਲ ਖੋਸ਼ ਹਾਂ ਅਸੀਂ ਤੁਹਾਡੇ ਕੰਮ ਨੇ ਕੋਈ ਦੁਖੀ ਨਹੀਂ ਅਸੀਂ ਜਾਣੇ ਕਿ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਧਰਾਂ ਆਪਣਾ ਕੰਮ ਕਰੋ ਪਰੋ ਜੋ ਮਰਜ਼ੀ ਕਰੋ ਪਰ ਹੱਥ ਸੋਚ ਫਤਰੀ ਮਿਹਨਤ ਕਰੋ ਪਰ ਕਿਸੇ ਦੇ ਅੱਗੇ ਹੱਥ ਨਾ ਡਾਓ ਹੱਥ ਨਹੀਂ ਡਾਉਣਾ ਆਪਾਂ ਕਿਸੇ ਦੇ ਆਪਾਂ ਗੁਰਸੇਈ ਆ ਸਾਰੇ ਜਾਣੇ ਫੋਟੋ ਪਹਿਲਾਂ ਆਪੇ ਕੋਈ ਘੜਾ ਕੰਮ ਹੋਇਆ ਹਾਂ ਆਤੀ ਘੜਾ ਕੰਮ ਹੋਦਾ ਫੋਟੋ ਵੀ ਮੰਗੀ ਮੰਗਣੀ ਮੈਂ ਵੀ ਚੜਾ ਕੋਈ ਭਰਾ ਨਹੀਂ ਹੈ ਮੈਂ ਕੋਈ ਤੁਰੀ ਨਹੀਂ ਕਰਤੋਂ ਤੇ ਗੱਲ ਇਹ ਆ ਕਿ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਾਂ ਗੱਲਾਂ ਸੁਣਨ ਵਾਸਤੇ ਮਿਲ ਗਿਆ ਨਾ ਜੇ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕਹਿੰਦੀ ਮਦਦ ਕੀਤੀ ਹੈ ਨਾ ਕੈਮਰਾ ਸਾਰੇ ਘਮਾਰੋ ਜੇ ਨਹੀਂ ਸਹੀ ਕਰੀਆ ਸਭ ਨੂੰ ਪਾ ਲਾ ਜੂਗਾ ਜਿੰਨੇ ਆਪਾਂ ਤੁਹਾਡੀ ਕਹਿੰਦੀ ਵੀਰਾ ਭਰਾਵਾਂ ਸਭ ਨੂੰ ਮੰਨਦੇ ਤੇ ਆਉਣੇ ਨਾਲ ਜੇ ਮਮਾ ਬਤੂ ਹੋ ਤੇ ਵੀਡੀਓ ਵੀ ਪਾਉਣੀ ਆ ਵੀਰ ਜੀ ਮੇਰੀ ਜਿੰਨੀਆਂ ਵੀਡੀਓ ਪਈਆਂ ਨੇ ਅੰਦਰ ਮੈਂ ਰੋ ਕੇ ਮਰਜੀ ਨੇ ਉਹ ਤੁਸੀਂ ਆਪਣੀ ਮਿਹਨਤ ਕਰੋ ਟੈਂਟ ਕਰੋ ਇੱਦਾਂ ਦੇਖੋ ਵੀਰੋ ਭਰਾਵੋ ਤੁਸੀਂ ਸਾਰੇ ਸੁਣਦੇ ਹੋ ਜੀ ਹੁਣ ਦੇਖੋ ਸਾਰੇ ਰੇੜੀਆਂ ਆ ਰਹੇ ਆ ਤੇ ਇੱਦਾਂ ਰਵੇ ਸਾਰੇ ਕਹਿਣਗੇ ਵੀ ਮੈਨੂੰ ਵੀ ਕੋ 2 2 4 ਬੱਕ ਕਰਦੇ ਆ ਤੇ ਇੱਦਾਂ 5 ਲੱਖ ਰੁਪਈਆ ਦੋ ਤੇ ਰੇੜੀਆਂ ਸਾਰੇ ਬੰਦੇ ਕਰਦੇ ਆ ਬੰਦੇ ਤੁਹਾਨੂੰ ਕਰਨੀ ਹੈ ਮੈਂ ਹਾਰੇ ਕੇ ਵੀਡੀਓ ਚ ਆਹੀ ਰਿਕਵੈਸਟ ਕੀਤੀ ਆ ਨੰਬਰਾਂ ਲੰਘਦੇ ਨਹੀਂ ਕਿਤੇ ਰੋਕੇ ਲੰਘਿਆ ਕਰੋ ਇਹ ਗੱਲ ਠੀਕ ਹੈ ਇਹ ਗੱਲ ਦੀ ਹੀ ਗੱਲ ਕਵਾਂਗੇ ਕਿ ਸੰਗਤ ਜੀ ਇਹ ਕੁੜੀ ਨੇ ਇੱਥੇ ਆਪਣਾ ਕੋਖਾ ਲਾਇਆ ਚਾਹ ਆਓ ਇੱਕ ਪੀਓ ਜਾਓ ਜੀ ਉਹ ਕਿਦੀ ਰੋਕੇ ਜਾਓ ਚਾਹ ਪੀ ਕੇ ਜੂਰ ਜਾਓ ਪੰਜ ਹਜ਼ਾਰ ਰੁਪਏ ਮੰਗ ਰਹੇ ਹਾਂ ਹਾਂ ਪੰਜ ਹਜ਼ਾਰ ਰੁਪਏ ਜੂਰ ਤੋਂ ਜਮਰਾ ਹਟਾਓ ਲੈ ਰੋਕੇ ਜਾਓ ਜਾ ਰੋਕੇ ਜਾਓ ਹਾਂ ਰੋਕੇ ਜਾ ਜਾ ਪਾਣੀ ਜ਼ਰੂਰ ਪੀ ਕੇ ਜਾ 5000 ਰੁਪਏ ਵਟਾਓ ਅਗਲੀ ਦਾ ਹੌਸਲਾ ਬਹੁਤ ਗਲੇ ਕਰ ਤੁਸੀਂ ਆਨੇ ਆਂ ਵੀ ਇਹ ਗਰੀਬ ਜਿਹੜੀ ਆ ਐਡਾ ਨਾਲ ਬਾਦ ਹੋ ਗਿਆ ਪਿਆਪਾ ਜੇ ਕੰਗਤੋਂ ਕਹਿੰਦੀ ਆ ਤੁਹਾਨੂੰ ਫੋਨ ਨੰਬਰ ਬਣਾ ਦੇ ਬਣੇ ਤੁਸੀਂ ਆ ਜੀ ਹਾਨੂੰ ਪੈਸੇ ਦਿਓ ਬਾਅਦ ਕਿਉਂਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪੈਸਾ ਜਾਣ ਦੀ ਕੋਈ ਲੋੜ ਨਹੀਂ ਮਹਾਰਾਜ ਦੇ ਬੰਗੋ ਜਾ ਕਿ ਮੇਰੇ ਪਾਪਾ ਸੈਪਰੇਟ ਨੇ ਅਸੀਂ ਸੈਪਰੇਟ ਉਹਨਾਂ ਦੀ ਜ਼ਿੰਦਗੀ ਕਿਸੇ ਜਾਂ ਜਾਂਦੇ ਉਹ ਸਾਡੀ ਜ਼ਿੰਦਗੀ ਚ ਨਾਲ ਪਾਪਾ ਜੀ ਵੀਡੀਓ ਚ ਆਲੀ ਪਈ ਆ ਉਹ ਤੁਸੀਂ ਕੋਲ ਨਾ ਸੁਣੋ ਵਿੱਚ ਕਹਿ ਕੀ ਰਹੇ ਨੇ ਕਿ ਦਾਦੀ ਮੰਮਾ ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗੱਲ ਨਾ ਲਾਉਂਗੀ ਨਾ ਗੱਲ ਨਹੀਂ ਕੀਤੀ ਹੈ ਗੱਲ ਸੁਣੀ ਗੱਲ ਕਿ ਨਾ ਨਹੀਂ ਲਿਓਣੀ ਤੇ ਪੋਤੇ ਪੋਤੀਆਂ ਵੀ ਨਹੀਂ ਮਿਲਣਗੇ ਨਹੀਂ ਨਾ ਨਾ ਲਾਉਣ ਦਾ ਬਾਤ ਕੀ ਮੇਰੇ ਵੀ ਦੋਤ ਕਿਉਂਕਿ ਮੇਰੇ ਮੰਮਾ ਨੂੰ ਉਹ ਲਾਈਕ ਨਹੀਂ ਕਰਦੇ ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ ਕੋਈ ਗੱਲ ਨਹੀਂ ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ ਅਸੀਂ ਉਹਨਾਂ ਤੋਂ ਸੈਪਰੇਟ ਰਹਿਣੇ ਚਾਹੁੰਦੇ ਆ ਸਾਡੀ ਰੋਜ਼ੀ ਰੁਟੀ ਚੱਲਦੀ ਆ ਤੇ ਇਸ ਆਦੇ ਵਿੱਚ ਮੋਸ਼ਾ ਸਾਂਣੀ ਕੀ ਦੂਰੇ ਨੇ ਸੀ ਉਹਨਾਂ ਨੂੰ ਕੀ ਦੂਰ ਰਾਵਾਂਗੇ ਅਸੀਂ ਉਹਨਾਂ ਬਾਰੇ ਨਿਗਰਤ ਬੋਲਦੇ ਨਾ ਉਹ ਸਾਡੇ ਬਾਰੇ ਬੋਲਦੇ ਮੈਂ ਮੈਨਾ ਨਿਕੋ ਦਾ ਨਈਂਆ ਤੁਸੀਂ ਮਹਿਣਾ ਮਿਲੋ ਨਹੀਂ ਮਹਿਣਾ ਨਾਮ ਲੋ ਆਪਣਾ ਕੰਮ ਆਪ ਕਰੋ ਦਹਾ ਨੋਵਾਂ ਦੀ ਕਿੱਤ ਕਰੋ ਕਿੱਤ ਕਰੋ ਨਾਮ ਜੱਪੋ ਨੇ ਵੱਢ ਕੇ ਛਕੋ ਸਾਡੀ ਸੰਗਤ ਕਿਸੇ ਨੂੰ ਇਹ ਡਿਖਾਣਾ ਵੀ ਸਾਡੀ ਸੰਗਤ ਇਹ ਮੈਨੂੰ 10 ਸਾਲ ਹੋ ਗਏ ਇਹ ਰੋਣੀਆਂ ਕਰਾਉਣੀਆਂ ਜਿੱਦਾਂ ਬਾਕੀ ਕਰੋ ਪੜਾਈਆਂ ਲਗਾਈਆਂ ਕਰਾਉਣੀਆਂ ਕੀ ਕਰਾਣਾ ਆਪਣੇ ਬੱਚੇ ਤੇ ਭਾਵੇਂ ਤੁਸੀਂ ਜੇਤੇ ਜਿਹੜਾ ਵੀ ਬੰਦਾ ਅਫਰੀਕਾ ਕੈਨੇਡਾ 'ਚ ਬੈਠਾ ਨਾ ਉਹ ਆਪਣੀਆਂ 16-16 ਘੰਟਿਆਂ ਦੀਆਂ 16-16 ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਦੇ ਜੇ ਆਪਾਂ ਕਿਸੇ ਨੂੰ ਗਮਰਾਹ ਕਰਕੇ ਪੈਸਾ ਲੈਨੇ ਆ ਨਾ ਉਹ ਬਹੁਤ ਮਾੜਾ ਮਾੜਾ ਵਾੜਾ ਕੋਈ ਇੱਕ ਜ਼ਹਿਰ ਆ ਜੇ ਆਪਾਂ ਸੰਗਤ ਆ 1 ਰੁਪਇਆ ਵੀ ਚੱਕਾ ਜੇ ਦੋ ਤੀਕੋ ਮੈਂ ਤੁਹਾਡੇ ਕੋਲ ਲੈ ਲਾਂ ਮੈਂ ਪੈਸੇ ਲੈ ਆਉ 100-100 ਰੁਪਇਆ ਦੋ ਮੈਨੂੰ ਬੜੀ ਲੋੜ ਆ 100-100 ਤੀ ਦੋ 100-100 ਉਹ ਭੀਖ ਮੰਗਾਰੇ ਸਾਰੇ ਨੂੰ ਤੇ ਲੋੜ ਆ ਇਹ ਤੋਂ ਵੱਡਾ ਕੀ ਹੋਇਆ ਮੈਂ ਸਭ ਤੋਂ ਵੱਡਾ ਭਿਖਾਰੀ ਹੋ ਗਿਆ ਹਾਂ ਨਹੀਂ ਨਹੀਂ ਭਾਬੀ ਮੈਂ ਸਾਰੇ ਵੀਡੀਓਸ ਕਿਹਾ ਕਿ ਮੈਨੂੰ ਤਾਂ ਰੋਕ ਕੇ ਜਾ ਅੱਗੇ ਮੇਰੀ ਧਿਆਣੀ ਸਿਰਫ ਦੇੜੀ ਜਾਣ ਦੀ ਮੈਂ ਕਿਹਾ ਮਾਰਾ ਨੂੰ ਮਨ ਕਰ ਬਾਬਾ ਡੇਟ ਬਾਅਦ ਨੂੰ ਸ਼ਰਾ ਕੰਮ ਨਹੀਂ ਹੋਣੇ ਬੰਦ ਕਰਕੇ ਨਹੀਂ ਸ਼ਾਹ ਜੀ ਭਾਜੀ ਆਪਨੇ ਨੂੰ ਮੈਂ ਕਿਹਾ ਜਦੋਂ ਵੀ ਕਿਹਾ ਦੇਖਦਾ ਜਿਵੇਂ ਕਿ ਸੋਸ਼ਲ ਮੀਡੀਆ ਤੇ ਪਾਕਿਸਤਾਨੇ ਪਤੀ ਤੋਂ ਬੜਾ ਕਾਲ ਚੱਲ ਰਹੀ ਹੈ ਨਾ ਤੇ ਦਾਮ ਇਹਦੇ ਵੀ ਕੋਈ ਨਹੀਂ ਚਾਹ ਰਿਹਾ ਤੇ ਹੋ ਗਿਆ ਸਾਡਾ ਹੈਲੀ ਪਤੀ ਸਾਡਾ ਓਵੇਂ ਹਾਨੂੰ ਵੀਰਾ ਭਰਾਵਾਂ ਨੇ ਇੱਥੇ ਝੱਟਿਆ ਆ ਵੀ ਸਾਡੂ ਦਾ ਨਾਮ ਲੈਣ ਵਾਸਤੇ ਆਏ ਆ ਖਾਲਸਾ ਹੋ ਜਾ ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕੰਮ ਆਪਣਾ ਕਰੋ ਸਦਕੇ ਅਸੀਂ ਸੰਗਤ ਨੂੰ ਇਹੋ ਪੀਰ ਕਰਾਂਗੇ ਇਹਨਾਂ ਦੇ ਕੋਠੇ ਦੇ ਕੋਲ ਆਓ ਆ ਕੇ ਚਾਹ ਪਾਣੀ ਪੀ ਕੇ ਦਸ ਦੀ 100 ਰੁਪਏ ਬਜਾ ਕੇ ਜਾਓ ਠੀਕ ਹੈ ਜੀ ਪਰ ਸੰਗਤ ਨੂੰ ਆਪਾਂ ਕੋ ਮਰਾਹ ਕਰਕੇ ਪੈਸੇ ਨਹੀਂ ਕਮਾਣੇ ਹਰੇਕ ਵੀਡੀਓਸ ਵਿੱਚ ਮੈਂ ਆਹੀ ਬੇਨਤੀ ਕੀਤੀ ਆ ਮੈਨੂੰ ਇਹ ਤੋਂ ਰੋਕੇ ਜਾਓ ਜਿਹੜਾ ਵੀ ਭੈੜ ਭੜਾ ਮੈਨੂੰ ਰੋਕ ਮਿਲਗੀ ਰੋਕੀ ਜਾਂਦਾ ਮੈਨੂੰ ਕਿਆ ਗੀ ਜਾਂਦਾ ਕਿ ਬੋਤਲ ਫੇਰੀ ਵੀਡੀਓ ਬਕੀਆ ਅਸੀਂ ਤਾਂ ਤੇ ਤੱਕ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ ਹਾਂ ਤੇਸ ਗੁੰਡੀ ਮੋਰ ਤੇ ਅਸੀਂ ਆਪਣੀ ਬੱਤੀ ਦਾ ਘਾੜ ਕੇ ਰਖੋ ਸਿਰ ਤੇ ਤੇ ਦੁਨੀਆ ਲੋਹ ਕਹਿੰਦੇ ਉਹ ਵੀ ਲੈ ਕੇ ਨੰਦ ਤੇ ਲੈ ਲਿਆ ਕਰ ਹਾਂ ਤੁਸੀਂ ਲੋਹ ਕੋਈ ਗੱਲ ਨਹੀਂ ਕਿਉਂ ਨਹੀਂ ਲੈ ਸਕਦੇ ਤਾਂ ਮੈਨ ਲੱਗਦਾ ਬੜਕਾ ਬਣਦਾ ਕਰ ਹਾਂ ਆਪਾਂ ਸੁਖਾ ਦੇ ਦੁਨੀਆਂ ਭਣਾ ਦੇ ਸਾਰੇ ਪਰਿਵਾਰਾਂ ਦੇ ਵਿੱਚੋਂ ਸਾਰੇ ਵੀਸਰ ਨੂੰ ਹੁੰਦੇ ਭਾਵੇਂ ਕਿ ਇਹਨੇ ਕਟਿੰਗ ਕਰਾਈ ਹੈ ਭਾਵੇਂ ਕਿਸੇ ਨੇ ਲੋਹ ਹੀ ਹੈ ਸਾਰੇ ਦੁੱਖ ਹੁੰਦੇ ਇਹ ਕੋਈ ਹਿੰਦੂ ਆ ਉਹਦਾ ਵੀ ਸਰਕਾਰ ਆ ਵੱਡਰ ਇਹ ਆ ਕਿ ਆਪਾਂ ਕੋਸ਼ਲ ਮੀਡੀਆ ਤੇ ਇਹ ਇੱਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਤੈਨੂੰ ਕਮਰਾ ਨਹੀਂ ਕਰਨਾ ਹੁਣ ਵੀਰ ਜੀ ਗੁਰਸੋਂ ਤੇ ਸਾਰੀ ਸੰਗਤਾਂ ਵੀਡੀਓ ਦੇਖ ਰਹੀ ਹੋਗੀ ਮੇਰੇ ਪਿਓ ਵੱਲੋਂ ਤੁਮ ਕੀ ਆ ਰਹੀ ਹੈ ਮੈਂ ਤੈਨੂੰ ਦੱਸ ਰਿਹਾ ਹਾਂ ਮੈਂ ਜਾਊਗਾ ਹਾਂਜੀ ਉੱਥੇ ਜਾ ਕੇ ਆਇਓ ਤੁਮ ਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਫਿਰ ਤੈਨੂੰ ਦੋਨਾਂ ਨੂੰ ਲੈ ਜਾਣਾ ਵਾ ਸਾਡੇ ਪਿੰਡਾ ਦੇ ਕਿਸੇ ਨੂੰ ਕੋਈ ਚੰਦਾ ਵਾ ਤੇ ਮੇਰੇ ਪਾਪਾ ਜੀ ਮੇਮਾਰ ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈ ਕੋਈ ਨਹੀਂ ਤੈਨੂੰ ਮਾਰਦਾ ਅਜਾ ਤੜੜਾ ਉਹ ਫੰਨੇ ਨਾ ਵਰਗਾ ਨਹੀਂ ਨਾ ਬੇਚਿਆ ਹਾਂਜੀ ਤੁਹਾਨੂੰ ਮਾਰੂਗਾ 15 ਸਾਲੋਂ ਦੇ ਪਿੱਛੇ ਅੱਜ ਨੂੰ ਬੱਚਿਆਂ ਦਾ ਚੇਤਾ ਆ ਗਿਆ ਹਾਂਜੀ ਹਾਲੇ ਵੀਡੀਓ ਵੀ ਨਹੀਂ ਤਾਂ ਅੱਜ ਮੱਚੇ ਚੇਤਾ ਆ ਗਿਆ ਇਹ ਸੋਸ਼ਲ ਮੀਡੀਆ ਵਿੱਚ ਜਦੋਂ ਵੀਡੀਓ ਪੈਂਦੀ ਹੈ ਨਾ ਫਿਰ ਗੱਲ ਪੌਮੀ ਜੀ ਨੇ ਕਰ ਦਿੱਤੀ ਫਿਰ ਬੰਦੇ ਨੇ ਕਹਿਣਾ ਕਰਿਆ ਭਲੇ ਬੰਸ ਘਰ ਮੌਂਦੀ ਆ ਵੀ ਯਾਰ ਸਾਡਾ ਧੀ ਭੈਣ ਆ ਇਦਾਂ ਕੰਮ ਕਰਦੇ ਛੋਟੇ ਬੱਚੇ ਉਹ ਤਾਂ ਸ਼ਰਮ ਨਹੀਂ ਆਈ ਜਿੱਦਾਂ ਬੱਚੇ ਲੈ ਕੇ ਪਰੋਂ ਨਿਕਲੀ ਉਹ ਤਾਂ ਸ਼ਰਮ ਨਹੀਂ ਆਈ ਜਿੱਦਾਂ ਬਿੰਨਾ 2 ਮਹੀਨੇ ਮੈਨੂੰ ਛੱਡ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ ਉਸ ਦਿਨ ਮੈਂ ਮਿੱਚਾ ਮਟਰ ਤੋੜ ਕੇ 2 ਮਹੀਨੇ ਗਿਜਾਰਾ ਕੀਤਾ ਇੱਕ ਭੈਣ ਦੇ ਘਰੇ ਮੈਂ ਜਿੱਥੇ ਕਰਾਇਆ ਜਾਂਦੀ ਉਹਨੇ ਮੈਨੂੰ ਸੱਤੀ ਦੇਣੀ ਉਰੇ ਮਾਪਾਂ ਦਾ ਵੀ ਦੇਖ ਕੇ ਸਭੀ ਲੈ ਕੋਲੋ ਰੋਟੇ ਮਦਦ ਉਸਦੇ ਨੇ ਸ਼ਰਮਾਈ ਆਉਂਦੀ ਆਉਂਦੀ ਹੋਊਗੀ ਉਹ ਪਰ ਗੱਲ ਇਹ ਬੱਚੇ ਐਨੇ ਨਾ ਲਾ ਕੇ ਅੱਜ ਮੈਂ ਕਿਤੇ ਕਿਤੇ ਆ ਅੱਜ ਮੈਂ ਬੱਚੇ ਕਿਵੇਂ ਦੇ ਦਾਂਗੀ ਦੇਖੋ ਬੱਚੇ ਜਣਾ ਨਹੀਂ ਕਿ ਕੋਈ ਵੀ ਸਪੋਰਟੇ ਜਾਓ ਨਾ ਨਾ ਇਹ ਜਾਣੇ ਜਾਣਾ ਆਪਣੇ ਘਰ ਜਾਓ ਨਹੀਂ ਨਹੀਂ ਮੇਰੇ ਅਸੀਂ ਸੈਪਰੇਟ ਰਹਿਣਾ ਹੈ ਨਹੀਂ ਆਹ ਨਾ ਤੁਹਾਨੂੰ ਕੋਈ ਘਰ ਕਰਨਾ ਹੈ ਅਸੀਂ ਆਪਣੀ ਮੈਂ ਉਹ ਆਪਣਾ ਕੰਮ ਕੀ ਕਰਦੇ ਨੇ ਨਾ ਕੋਈ ਨਾ ਕੋਈ ਕੋਈ ਨਾ ਨਾ ਸੀ ਨਾ ਉਹ ਸਾਨੂੰ ਗਲਤ ਕਹਿਣਾ ਉਹਨਾਂ ਨੇ ਸਾਨੂੰ ਪਰੇਸ਼ਾਨ ਕਰਕੇ ਨਾ ਸਭ ਜੀ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਤ ਦੇ ਸੇਵਾ ਰੱਬ ਦਾ ਜਿਹਾ ਹਾਂ ਉਹ ਮਾਈ ਦੀ ਹੋਣੀ ਮਾਰੀ ਮੈਨੂੰ ਸਭ ਉਹਨਾਂ ਦੇ ਰੋਟੀ ਦੇ ਨਾਲ ਵੀ ਕੋਈ ਹੋਣੀ ਹੈ ਜੀ ਦੇਖੋ ਸੱਚੀ ਜਿੰਨੋਂ ਅੱਗੇ ਆ ਗਏ ਆ ਦਦੀ ਮਾਂ ਮੇਰੇ ਕਿੰਨੀ ਪਲੀ ਤੁਰਦੇ ਸੀ ਇੱਕ ਸਾਡੇ ਤੋਂ ਵਾਦਾ ਪ੍ਰੋਬਲਮ ਵੀ ਕੋ 10 ਸਾਲ ਚ ਕਈ ਪ੍ਰੋਬਲਮਸ ਆ ਜਾਂਦੀਆਂ ਹੁਣ ਮੇਰੇ ਮਮਾ ਦੇ ਇੱਥੇ ਰਸੋਈ ਆ ਹਨਾ ਦੇ ਲੱਗਦੀ ਉਹ ਰੋਲੀ ਬਣ ਜਾਂਦੀ ਆ ਉਹ ਕਿੰਨੀ ਤਣਕੇ ਦੇ ਰੋਲੀ ਬਧੂਗੀ ਕੋੜੀ ਦੇ ਵਿੱਚ ਕਿੰਨਾ ਬਧੂਗੀ ਮੇਰੇ ਮਮਾ ਮੰਦਰ ਤੇ ਪੈ ਜਾਣਗੇ ਕੋਣ ਸਾਹਮੂਗਾ ਸੀ ਸਾਹਮਣਾ ਇਸ ਕਰਕੇ ਠੀਕ ਆ ਕਰੋ ਮੈਂ ਜਾਰੀ ਨਹੀਂ ਵੀਡੀਓ ਲੰਮੀ ਕਰਦਾ ਮੈਂ ਘਰ ਦੇ ਨਾਲ ਹੋ ਰਿਹਾ ਆ ਸਾਹ ਸਗਰ ਜਿਹੜੀਆਂ ਉਹਨਾਂ ਵੱਲੋਂ ਮੈਨੂੰ ਆਇਆ ਹੋਇਆ ਹੈ ਇਸ ਕਰਕੇ ਭਾਈ ਆਪਣੇ ਅਵੀ ਸਿੱਧੂ ਵੀਰ ਨੇ ਵੀਡੀਓ ਨਾਲ ਵੀ ਭਾਈ ਨੇ ਸਭ ਤੋਂ ਪਹਿਲਾਂ ਅਵੀ ਸਿੱਧੂ ਵੀਰ ਨੇ ਵੀਡੀਓ ਪਾਈ ਉਹਨਾਂ ਦੇ ਵੀਰਾਂ ਭਰਾਵਾਂ ਦੇ ਕਹਿਣ ਦੇ ਸੰਜੋਗ ਦੇ ਨਾਲ ਆਪਾਂ ਹੈਗੇ ਆਂ ਆਹ ਤੇ ਤੁਹਾਡੇ ਇਹ ਗੱਲ ਆਪਾਂ ਕਹਿਣਾ ਹੈ ਆਪਾਂ ਦੇਣਾ ਉਹ ਜੀ ਜੀ ਕਰਨੀ ਸੀ ਆਪਾਂ ਕਿਸੇ ਦੇ ਨਾਲ ਵੀ ਆਪਾਂ ਗੁਗਰਾਹ ਕਰਕੇ ਆ ਗਏ ਹਾਂ ਇਹੋ ਵੀਰਾਂ ਦੇ ਸੰਗਤ ਅੱਗੇ ਕਿ ਜਿਹੜੇ ਪਣਪਰੇ ਜਲੰਧਰ ਅੰਮ੍ਰਿਤਸਰ ਜਾਂਦੇ ਨੇ ਮੇਰੇ ਤੋਂ ਰੋਕੇ ਚਾਹਦੇ ਆ ਉਹ ਮੈਂ ਫੀਰ ਕਰ ਦਿੰਦਾ ਹਾਂ ਆ ਵੀਰਾਂ ਕਰ ਦਿੰਦਾ ਹਾਂ ਜੀ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਅੱਗੇ ਨਿਰਣਾ ਲਿਆ ਆਪਾਂ ਗਨਪਾਤ ਇੱਥੇ ਆ ਕੇ ਖੋਦ ਕੀਤੀ ਆ ਇਹ ਭੈਣ ਦਾ ਇੱਥੇ ਖੋਖਾ ਲੱਗਾ। ਹਾਂ, ਇਹ ਖੋਖਾ ਇੱਥੇ ਰਈਏ ਲੱਗਾ ਹੋਇਆ। ਇਹਨਾਂ ਦਾ ਕਾਹ ਆਲਾ? ਜਿਹੜਾ ਵੀਰ ਭਰਾ ਆਵੇ ਨਾ ਇਹਨਾਂ ਦੇ ਕੋਲ ਚਾਹ ਪਾਣੀ ਛਕ ਕੇ ਜਰੂਰ ਜਾਓ। ਇਹਨਾਂ ਨੂੰ ਆਪਣੀ ਮਿਹਨਤ ਕਰਨ ਦੋ। ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦੋ। ਇਹਨਾਂ ਦੀ ਹੋਰ ਕੋਈ ਮਾਲੀਸ਼ ਆਪਾਂ ਨਹੀਂ ਕਰ ਸਕਦੇ। ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ। ਚਲੋ ਠੀਕ ਹੈ।